ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Profit Di Soch ਵਿੱਚ। ਅੱਜ ਅਸੀਂ ਗੱਲ ਕਰਾਂਗੇ ਸ਼ੇਅਰ ਬਾਜ਼ਾਰ ਬਾਰੇ। ਸ਼ੇਅਰ ਬਾਜ਼ਾਰ ਕੀ ਹੈ, ਇਹ ਕਿਵੇਂ ਕੰਮ ਕਰਦਾ ਅਤੇ ਆਮ ਬੰਦਾ ਇਸ ਵਿੱਚੋਂ ਕਿਵੇਂ ਪੈਸੇ ਕਮਾ ਸਕਦਾ ਹੈ। ਜੇਕਰ ਤੁਸੀਂ ਨਵੇਂ ਹੋ ਜਾਂ ਫਿਰ ਇਸ ਫੀਲਡ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ। ਇਸ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। Stock Market ਕੀ ਹੁੰਦਾ? ਦੋਸਤੋ, Stock Market ਇੱਕ ਅਜਿਹਾ ਬਾਜ਼ਾਰ ਹੁੰਦਾ ਜਿੱਥੇ ਕੰਪਨੀਆਂ ਆਪਣੇ ਸ਼ੇਅਰ ਵੇਚਦੀਆਂ ਹਨ। ਸ਼ੇਅਰ ਦਾ ਮਤਲਬ ਹੁੰਦਾ ਉਸ ਕੰਪਨੀ ਦਾ ਇੱਕ ਛੋਟਾ ਜਿਹਾ ਹਿੱਸਾ, ਅਤੇ ਜੇਕਰ ਤੁਸੀਂ ਉਸ ਸ਼ੇਅਰ ਨੂੰ ਖਰੀਦ ਲੈਂਦੇ ਹੋ ਤਾਂ ਤੁਸੀਂ ਉਸ ਕੰਪਨੀ ਦੇ ਛੋਟੇ ਜਿਹੇ ਹਿੱਸੇ ਦੇ ਮਾਲਕ ਬਣ ਜਾਂਦੇ ਹੋ। ਜਿਵੇਂ ਜਿਵੇਂ ਕੰਪਨੀ ਦੀ ਗਰੋਥ ਹੋਵੇਗੀ, ਉਵੇਂ ਉਵੇਂ ਤੁਹਾਡੇ ਪੈਸੇ ਦੀ ਵੀ ਗਰੋਥ ਹੁੰਦੀ ਰਹੇਗੀ। ਉਦਾਹਰਨ ਲਈ, ਜੇਕਰ ਰਿਲਾਇੰਸ ਕੰਪਨੀ ਬਾਜ਼ਾਰ ਵਿੱਚ ਆਪਣੇ 1000 ਸ਼ੇਅਰ ਇਸ਼ੂ ਕਰਦੀ ਹੈ ਤੇ ਤੁਸੀਂ ਉਸ 1000 ਸ਼ੇਅਰ ਵਿੱਚੋਂ 10 ਸ਼ੇਅਰ ਖਰੀਦ ਲੈਂਦੇ ਹੋ ਤਾਂ ਤੁਸੀਂ ਉਸ ਕੰਪਨੀ ਦੇ 1% ਦੇ ਮਾਲਕ ਬਣ ਜਾਂਦੇ ਹੋ। ਪਰ ਹਾਂ, ਮੈਜੋਰਿਟੀ ਆਫ ਸ਼ੇਅਰ ਕੰਪਨੀ ਦੇ ਫਾਊਂਡਰ ਆਪਦੇ ਕੋਲ ਹੀ ਰੱਖਦੇ ਹਨ ਤਾਂ ਜੋ ਉਹ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਫੈਸਲਾ ਆਪਣੇ ਆਪ ਲੈ ਸਕਣ, ਕਿਉਂਕਿ ਉਹਨਾਂ ਦਾ ਹਿੱਸਾ ਉਸ ਕੰਪਨੀ ਵਿੱਚ ਆਮ ਲੋਕਾਂ ਅਤੇ ਇਨਵੈਸਟਰਾਂ ਦੇ ਨਾਲੋਂ ਜ਼ਿਆਦਾ ਹੁੰਦਾ ਹੈ। ਹਾਂਜੀ, ਹੁਣ ਗੱਲ ਕਰਾਂਗੇ Share market ਕੰਮ ਕਿਵੇਂ ਕਰਦੀ ਆ। ਬੇਸਿਕਲੀ ਜਿਹੜੀ Share market ਆ, ਉਹ ਦੋ ਤਰ੍ਹਾਂ ਨਾਲ ਕੰਮ ਕਰਦੀ ਆ, ਪ੍ਰਾਇਮਰੀ ਮਾਰਕੀਟ ਅਤੇ ਸੈਕੰਡਰੀ ਮਾਰਕੀਟ। ਪ੍ਰਾਇਮਰੀ ਮਾਰਕੀਟ ਵਿੱਚ ਕੰਪਨੀ ਪਹਿਲੀ ਵਾਰ ਆਪਦੇ ਸ਼ੇਅਰ ਵੇਚਦੀ ਹੈ, ਜਿਸ ਨੂੰ ਕਿ IPO ਕਿਹਾ ਜਾਂਦਾ ਹੈ। IPO ਦਾ ਪੂਰਾ ਮਤਲਬ ਹੁੰਦਾ ਹੈ ਜੀ ਇਨੀਸ਼ੀਅਲ ਪਬਲਿਕ ਆਫਰਿੰਗ, ਜਿਸ ਦੇ ਬਦਲੇ ਕੰਪਨੀ ਤੁਹਾਨੂੰ ਸ਼ੇਅਰ ਕੰਪਨੀ ਦੇ ਰੇਟ 'ਤੇ ਮਿਲ ਜਾਂਦੇ ਹਨ ਅਤੇ ਉਸ ਕੰਪਨੀ ਨੂੰ ਉਹਨਾਂ ਸ਼ੇਅਰਾਂ ਦੇ ਬਦਲੇ ਪੈਸੇ ਮਿਲ ਜਾਂਦੇ ਹਨ, ਜਿਸ ਨਾਲ ਉਹ ਆਪਣੇ ਬਿਜ਼ਨਸ ਨੂੰ ਹੋਰ ਗਰੋ ਕਰ ਸਕਦੀ ਹੈ। ਅਤੇ ਦੂਸਰਾ ਤਰੀਕਾ ਹੁੰਦਾ ਹੈ ਸੈਕੰਡਰੀ ਮਾਰਕੀਟ। ਇਹ ਮਾਰਕੀਟ ਵਿੱਚ ਲੋਕ ਇੱਕ ਦੂਜੇ ਕੋਲੋਂ ਸ਼ੇਅਰ ਖਰੀਦਦੇ ਅਤੇ ਵੇਚਦੇ ਹਨ ਅਤੇ ਇਹ ਖਰੀਦਦਾਰੀ NSE ਅਤੇ BSE ਦੀ ਐਕਸਚੇਂਜ ਉੱਪਰ ਕੀਤੀ ਜਾਂਦੀ ਹੈ। NSE ਦਾ ਪੂਰਾ ਮਤਲਬ ਹੁੰਦਾ ਹੈ ਨੈਸ਼ਨਲ ਸਟਾਕ ਐਕਸਚੇਂਜ ਅਤੇ BSE ਦਾ ਪੂਰਾ ਮਤਲਬ ਹੁੰਦਾ ਹੈ ਬੰਬੇ ਸਟਾਕ ਐਕਸਚੇਂਜ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਤੁਹਾਨੂੰ, BSE ਵਿੱਚ ਟੋਟਲ 5500 ਕੰਪਨੀਆਂ ਰਜਿਸਟਰ ਹਨ ਅਤੇ NSE ਵਿੱਚ ਇਹ ਗਿਣਤੀ 2600 ਕੰਪਨੀਆਂ ਦੀ ਹੈ, ਜਿੱਥੇ ਕਿ ਤੁਸੀਂ ਇਹਨਾਂ ਕੰਪਨੀਆਂ ਵਿੱਚ ਦੇ ਸ਼ੇਅਰ ਦੀ Trading ਕਰ ਸਕਦੇ ਹੋ, ਮਤਲਬ ਇਹਨਾਂ ਸ਼ੇਅਰ ਨੂੰ ਖਰੀਦ ਜਾਂ ਫਿਰ ਵੇਚ ਸਕਦੇ ਹੋ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਕਮਾਈ ਕਿਵੇਂ ਹੁੰਦੀ ਹੈ। ਤਾਂ Stock Market ਵਿੱਚ ਪੈਸੇ ਦੋ ਤਰੀਕੇ ਨਾਲ ਕਮਾਏ ਜਾਂਦੇ ਹਨ, ਪਹਿਲਾ ਪ੍ਰਾਈਸ ਵਧਣ ਨਾਲ ਅਤੇ ਦੂਸਰਾ ਡਿਵੀਡੈਂਡ ਰਾਹੀਂ। ਪ੍ਰਾਈਸ ਵਧਣ ਦਾ ਮਤਲਬ ਹੁੰਦਾ ਹੈ ਤੁਸੀਂ ਕਿਸੇ ਕੰਪਨੀ ਦਾ ਕੋਈ ਵੀ ਸ਼ੇਅਰ ਜਿਹਦੀ ਅੱਜ ਵੈਲਿਊ 100 ਰੁਪਏ ਹੈ, ਉਸ ਨੂੰ ਖਰੀਦ ਲੈਂਦੇ ਹੋ ਅਤੇ ਉਹ ਥੋੜ੍ਹੇ ਟਾਈਮ, ਥੋੜ੍ਹੇ ਦਿਨਾਂ ਜਾਂ ਮਹੀਨਿਆਂ ਬਾਅਦ ਉਸ ਦੀ ਵੈਲਿਊ 150 ਹੋ ਜਾਂਦੀ ਹੈ ਅਤੇ ਤੁਹਾਨੂੰ 50 ਰੁਪਏ ਦਾ ਪ੍ਰੋਫਿਟ ਮਿਲ ਜਾਂਦਾ ਹੈ। ਅਤੇ ਦੂਸਰਾ ਤਰੀਕਾ ਹੁੰਦਾ ਹੈ ਡਿਵੀਡੈਂਡ। ਡਿਵੀਡੈਂਡ ਦਾ ਮਤਲਬ ਹੁੰਦਾ ਹੈ ਕਈ ਕੰਪਨੀਆਂ ਆਪਣੇ ਸ਼ੇਅਰ ਹੋਲਡਰ ਨੂੰ ਹਰ ਸਾਲ ਆਪਦੇ ਪ੍ਰੋਫਿਟ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਦੇ ਦਿੰਦੀਆਂ ਹਨ, ਇਸ ਨੂੰ ਡਿਵੀਡੈਂਡ ਕਿਹਾ ਜਾਂਦਾ ਹੈ। ਪਰ ਯਾਦ ਰੱਖਿਓ, Stock Market ਵਿੱਚ ਸਿਰਫ ਮੁਨਾਫਾ ਨਹੀਂ, ਤੁਹਾਨੂੰ ਨੁਕਸਾਨ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਜਿੱਥੇ ਕਿ ਅਸੀਂ ਤੁਹਾਨੂੰ ਪਹਿਲਾਂ 100 ਵਾਲੇ ਸ਼ੇਅਰ 150 ਹੋਣ ਦਾ ਗੱਲ ਦੱਸੀ ਸੀ, ਉਹੀ 100 ਰੁਪਏ ਵਾਲਾ ਸ਼ੇਅਰ 80 ਰੁਪਏ 'ਤੇ ਵੀ ਜਾ ਸਕਦਾ ਹੈ ਅਤੇ ਤੁਹਾਨੂੰ 20 ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਤੁਹਾਨੂੰ ਆਪਣਾ ਪੈਸਾ ਸੋਚ ਸਮਝ ਕੇ ਕਿਸੇ ਵਧੀਆ ਕੰਪਨੀ ਦੇ ਵਿੱਚ ਹੀ ਇਨਵੈਸਟ ਕਰਨਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਚੰਗੀ ਰਿਟਰਨ ਮਿਲੇ।
ਜੇਕਰ ਤੁਸੀਂ Stock Market ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਤੇ ਕਿਹੜੀ ਚੀਜ਼ ਦੀ ਜ਼ਰੂਰਤ ਹੋਵੇਗੀ? ਤਾਂ ਤੁਹਾਨੂੰ ਸ਼ੇਅਰ ਬਾਜ਼ਾਰ ਵਿੱਚ ਕੰਮ ਕਰਨ ਲਈ ਡੀਮੈਟ ਅਕਾਊਂਟ ਤੇ Trading ਅਕਾਊਂਟ ਦੀ ਜ਼ਰੂਰਤ ਪਵੇਗੀ। ਤੁਸੀਂ ਇਹ ਅਕਾਊਂਟ ਆਪਣੇ ਗਰੋ ਐਪ, ਜ਼ਰੋਦਾ, ਐਂਜਲ ਵਨ ਵਰਗੇ ਪਲੇਟਫਾਰਮ ਵਿੱਚ ਵੀ ਰਜਿਸਟਰ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ Trading ਵੀ ਮਿਲ ਜੇਗੀ, ਸ਼ੇਅਰਾਂ ਵਿੱਚ ਇਨਵੈਸਟ ਕਰਨ ਦਾ ਵੀ ਮੌਕਾ ਮਿਲੇਗਾ। ਤੇ ਸਟਾਰਟਿੰਗ ਵਿੱਚ ਤੁਹਾਨੂੰ ਆਪਣਾ ਫੋਕਸ ਵਧੀਆ ਕੰਪਨੀ ਦੇ ਸ਼ੇਅਰਾਂ ਵੱਲ ਹੀ ਰੱਖਣਾ ਚਾਹੀਦਾ ਹੈ ਤੇ ਤੁਹਾਡਾ ਗੋਲ ਸਿਰਫ ਲੌਂਗ ਟਰਮ ਦਾ ਹੀ ਹੋਣਾ ਚਾਹੀਦਾ ਹੈ। ਅਤੇ ਇੱਕ ਸਲਾਹ ਮੈਂ ਤੁਹਾਨੂੰ ਹੋਰ ਦੇਣਾ ਚਾਹੂੰਗਾ, ਸਟਾਰਟਿੰਗ ਵਿੱਚ ਤੁਸੀਂ ਸਿਰਫ 1000 ਜਾਂ 2000 ਰੁਪਏ ਦੇ ਨਾਲ ਟਰਾਈ ਕਰ ਸਕਦੇ ਹੋ, ਕਿਉਂਕਿ ਇਸ ਵਿੱਚ ਤੁਹਾਨੂੰ ਐਕਸਪੀਰੀਅੰਸ ਵੀ ਮਿਲੇਗਾ ਵੀ ਇਹ ਕਿਵੇਂ ਕੰਮ ਕਰਦੀ ਹੈ ਅਤੇ ਜੇਕਰ ਤੁਹਾਡਾ ਨੁਕਸਾਨ ਹੋਵੇਗਾ ਤਾਂ ਉਹ ਬਹੁਤ ਛੋਟੀ ਜਿਹੀ ਤੇ ਲਿਮਟਿਡ ਅਮਾਊਂਟ ਵਿੱਚ ਹੀ ਹੋਵੇਗਾ। ਮਤਲਬ ਤੁਸੀਂ 1000 ਜਾਂ 2000 ਰੁਪਏ ਨਾਲ ਬਹੁਤ ਕੁਝ ਸਿੱਖ ਸਕੋਗੇ। Stock Market ਇਕੱਲੇ ਪੈਸੇ ਦੀ ਗੇਮ ਨਹੀਂ, ਸਗੋਂ ਕਿ ਇਹ ਮੈਂਟਲੀ ਅਤੇ ਸਾਈਕੋਲੋਜੀਕਲ ਗੇਮ ਹੈ ਤੇ ਤੁਹਾਨੂੰ ਬਹੁਤ ਹੀ ਪੇਸ਼ੈਂਸ ਅਤੇ ਸਬਰ ਨਾਲ ਚੱਲਣਾ ਪਵੇਗਾ ਤਾਂ ਤੁਹਾਡੇ ਪੈਸੇ ਦੀ ਗਰੋਥ ਹੋਵੇਗੀ। ਅਤੇ ਮੈਂ ਤੁਹਾਨੂੰ ਇੱਕ ਹੋਰ ਰਾਏ ਦੇਣਾ ਚਾਹੂੰਗਾ, ਸਟਾਰਟਿੰਗ ਵਿੱਚ ਤੁਸੀਂ ਇਹਦੇ ਬਾਰੇ ਜਿੰਨੀ ਜਾਣਕਾਰੀ ਲੈ ਸਕੋ ਉਸ ਨੂੰ ਸਿੱਖੋ ਅਤੇ ਆਪਦੇ ਵੱਲੋਂ ਖੁਦ ਐਨਾਲਾਈਜ਼ ਕਰੋ। ਹਰ ਇੱਕ ਕੰਪਨੀ ਦਾ ਗ੍ਰਾਫ ਦੇਖੋ ਅਤੇ ਉਸ ਦਾ ਪਿਛਲਾ ਰੈਕੋਰਡ ਦੇਖੋ ਵੀ ਉਹ ਕੰਪਨੀ ਪਿਛਲੇ 5 ਜਾਂ 7 ਸਾਲਾਂ ਤੋਂ ਕਿਵੇਂ ਪਰਫੋਰਮ ਕਰ ਰਹੀ ਹੈ, ਕਿਉਂਕਿ ਤੁਹਾਡੇ ਮਿਹਨਤ ਦੇ ਪੈਸੇ ਕਿਸੇ ਚੰਗੀ ਕੰਪਨੀ ਵਿੱਚ ਲੱਗਣ। ਅਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਮਿਲ ਸਕਣ। ਜੁੜੇ ਰਹੋ, ਧੰਨਵਾਦ ਜੀ ਸਾਰਿਆਂ ਦਾ।